ਜਿਹੜਾ ਬੰਦਾ ਕੋਈ ਕਿਸੇ ਨੂੰ ਲੱਗਦਾ ਸ਼ਕਲ 'ਚ ਸੋਹਣਾ ਨਹੀਂ ਜਾਂ ਉਹਦਾ ਰੰਗ ਫੇਅਰ ਨਹੀਂ, ਕਾਲਾ ਥੋੜਾ ਜਿਹਾ, ਤਾਂ ਉਹਦੇ ਤੇ ਵੀ ਇਹ ਜ਼ਿਆਦਾ ਆਏ ਹੁੰਦੇ ਵੀ ਤਾਂ ਭਈਆ ਹਨਾ।
ਹੂੰ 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 ਹਾਂ, ਨਹੀਂ, ਉਹ ਤਾਂ ਹੈ।
ਇਹ ਲੱਗਦਾ ਤੁਹਾਨੂੰ?
ਜਦੋਂ ਮਤਲਬ ਜਦੋਂ ਮੇਰੇ ਨਾਲ ਗੱਲ ਹੁੰਦੀ ਹੈ, ਜਦੋਂ ਮੇਰੇ ਬਾਰੇ ਅਹ, ਪਹਿਲਾਂ ਤਾਂ ਬੰਦਾ ਮੇਰੀ ਬੋਲੀ ਸੁਣਦਾ ਆ ਵੀ ਮੇਰੇ ਕੰਮਕਾਰ ਬਾਰੇ ਜਾਣਦਾ ਹੈ ਕੋਈ ਤੇ ਮੇਰੀ ਪੜ੍ਹਾਈ ਲਿਖਾਈ ਬਾਰੇ ਗੱਲ ਕਰਦਾ ਆ, ਉਦੋਂ ਉਹ ਅੰਦਾਜ਼ਾ ਨਹੀਂ ਲਾਉਂਦਾ, ਕਿਉਂਕਿ ਉਹਨੂੰ ਐ- ਕਿਉਂਕਿ ਉਹ ਦੇਖਦਾ ਵੀ ਇਹਦੇ ਕੱਪੜੇ ਠੀਕ ਠਾਕ ਪਾਏ ਹੋਏ ਨੇ, ਵੀ ਇਹਦੇ ਹਨਾ ਵ- ਵ- ਵਾਲ ਕਿਦਾਂ ਦੇ ਨੇ, ਇਹਦਾ ਚਿਹਰਾ ਕਿਦਾਂ ਦਾ ਹੈ, ਦੇਖਣ ਨੂੰ ਠੀਕ ਲੱਗਦਾ ਹੈ ਕੋਈ ਬੰਦਾ, ਤਾਂ ਉਹ ਉਹਨੂੰ ਪ੍ਰਵਾਸੀ ਨਹੀਂ ਕਹਿੰਦੇ।
ਹਾਂ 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 ਹੂੰ ਹਾਂ ਵੀ ਦੇਖ- ਦੇਖਣ ਨੂੰ ਵੀ ਠੀਕ ਆ, ਹਾਂ ਹਾਂ ਹਾਂ
ਉਹੀ ਜੇ ਬੰਦਾ ਥੋੜਾ ਜਿਹਾ ਗਰੀਬ ਅ, ਹੋਵੇ ਕਾਫੀ ਤੇ ਉਹਦੇ ਕੱਪੜਿਆਂ ਵਿੱਚ ਤੇ ਉਹਦੇ ਵਿੱਚ ਉਹ ਗਰੀਬੀ ਝਲਕਦੀ ਹੋਵੇ, ਫਿਰ ਉਹ ਯੂਪੀ ਬਿਹਾਰ ਦਾ ਇਹ ਟੈਗ ਲਾ ਦਿੱਤਾ ਜਾਂਦਾ ਹੈ।
ਹੂੰ ਹਾਂ ਹਾਂ ਜੀ, ਜਿਵੇਂ ਮੈਂ ਹੁਣ ਪਹਿਲਾਂ ਤੁਹਾਡੇ ਬਾਰੇ ਸ਼ੁਰੂ ਚ ਦੱਸਤਾ ਵੀ ਅਸੀਂ ਪ੍ਰਵਾਸੀ ਜਿਹੜੇ ਪ੍ਰਵਾਸ ਕਰਕੇ ਆਏ ਆ ਤੇ ਹੁਣ ਤਾਂ ਪੰਜਾਬੀ ਬਣ ਗਏ, ਵੀ ਉਹਨਾਂ ਨਾਲ ਗੱਲ ਕਰਨੀ।
ਹਾਂਜੀ ਹਾਂਜੀ ਹਾਂਜੀ।
ਮੈਨੂੰ ਲੱਗਦਾ ਜੇ ਮੈਂ ਨਾਂ ਦੱਸਦਾ ਤੁਹਾਡੇ ਬਾਰੇ ਤਾਂ ਕਿਸੇ ਨੇ ਜੱਜ ਵੀ ਨਹੀਂ ਸੀ ਕਰਨਾ ਇਹ ਗੱਲ ਨੂੰ, ਹਨਾ?
ਨਹੀਂ, ਮੈਂ ਇੱਕ ਵਾਕਿਆ ਤੁਹਾਨੂੰ ਦੱਸਦਾ, ਦੋ ਵਾਕਿਏ ਨੇ ਵੈਸੇ।
ਹਾਂ ਹਾਂ
ਇੱਕ ਤਾਂ ਇਹ ਹੈ ਕਿ ਮੈਂ ਇੱਕ ਵਾਰ ਕਿਸੇ ਪ੍ਰੋਗਰਾਮ ਤੇ ਗਿਆ ਤੇ ਉਸ ਪ੍ਰੋਗਰਾਮ ਤੇ ਮੈਨੂੰ ਇਦਾਂ ਹੀ ਇੱਕ ਪ੍ਰਿੰਸੀਪਲ ਸਾਹਿਬ ਮਿਲੇ, ਚਲੋ ਨਾਮ ਲੈਣ ਦੀ ਕੋਈ ਲੋੜ ਨਹੀਂ, ਤੇ ਉਹਨਾਂ ਨੇ ਮੇਰੇ ਨਾਲ ਗੱਲਬਾਤ ਸ਼ੁਰੂ ਕੀਤੀ ਤੇ ਉਹਨਾਂ ਨੂੰ ਮੇਰੇ ਬਾਰੇ ਪਹਿਲਾਂ ਦੱਸਿਆ ਜਾ ਚੁੱਕਾ ਸੀ ਕਿਸੇ ਵੱਲੋਂ ਕਿ ਵੀ ਆਹ ਸਾਇੰਸ ਪੜ੍ਹਾਉਂਦੇ ਨੇ, ਪੰਜਾਬੀ ਚ ਪੜ੍ਹਾਉਂਦੇ ਨੇ ਤੇ ਵੀ ਇਹ ਇਸ ਤਰ੍ਹਾਂ ਇਹ ਸਬਜੈਕਟ ਪੜ੍ਹਾਉਂਦੇ ਨੇ।
ਜੀ। ਹੂੰ ਹਾਂ ਹੂੰ ਹਾਂ ਹਾਂ ਹੂੰ ਹੂੰ
ਉਹ ਬੜੇ ਖੁਸ਼ ਹੋਏ ਤੇ ਮੈਨੂੰ ਸਾਈਡ ਤੇ ਲੈ ਗਏ। ਉਹ ਮੈਨੂੰ ਕਹਿੰਦੇ, ਤੁਸੀਂ ਬਹੁਤ ਵਧੀਆ ਕੰਮ ਕਰ ਰਹੇ ਹੋ, ਪੰਜਾਬ ਨੂੰ, ਪੰਜਾਬੀਅਤ ਨੂੰ, ਪੰਜਾਬੀ ਬੋਲੀ ਨੂੰ ਬਚਾਉਣਾ ਪੈਣਾ ਆਪਾਂ ਨੂੰ, ਨਹੀਂ ਤਾਂ ਯੂਪੀ ਬਿਹਾਰ ਵਾਲੇ ਆ ਗਏ ਤੇ ਕਬਜ਼ਾ ਕਰ ਲੈਣਗੇ।
ਹੂੰ ਹੂੰ ਹਾਂ ਹਾਂ
ਤੇ ਹੁਣ ਕਿਉਂਕਿ ਉਹ ਇਹ ਨਹੀਂ ਸੀ ਜਾਣਦੇ, ਮੈਂ ਉਹਨਾਂ ਨੂੰ ਚਲੋ ਐਮਬੈਰਸ ਨਹੀਂ ਸੀ ਕਰਨਾ ਚਾਹੁੰਦਾ ਵੀ ਮੈਂ ਕਹਿ ਦੇਵਾਂ ਕਿ ਜੀ ਮੈਂ ਆਪ ਵੀ ਯੂਪੀ ਬਿਹਾਰ ਤੋਂ ਹੀ ਆ ਕਿ ਵੀ, ਪਰ ਉਹਨਾਂ ਨੂੰ ਕੋਈ ਜੱਜਮੈਂਟ ਨਹੀਂ ਸੀ ਇਸ ਗੱਲ ਦੀ।
ਹਾਂ ਹਾਂ
ਦੂਜੀ ਗੱਲ ਇਹ ਹੈ ਕਿ ਅਸੀਂ ਇੱਥੇ ਇੱਕ ਅਹ, ਕਹਿੰਦੇ ਆ ਟੀਵੀ ਸਕੂਲ ਚੈਨਲ ਚਲਾਇਆ ਸੀ ਦੋ ਹਜ਼ਾਰ ਸਤਾਰਾਂ ਚ, ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਵੀਹ ਤੱਕ ਉਹ ਐਕਟਿਵ ਰਿਹਾ ਉਹ ਚੈਨਲ।
ਹੂੰ ਅੱਛਾ। ਹਾਂ
ਉਹ ਚੈਨਲ ਪ੍ਰੋਫੈਸਰ ਸੰਤੋਖ ਸਿੰਘ ਔਜਲਾ ਨੇ ਸ਼ੁਰੂ ਕੀਤਾ ਸੀ ਤੇ ਸੁਰਜੀਤ ਪਾਤਰ ਜੀ ਉਹਦੇ ਬ੍ਰਾਂਡ ਐਂਬੈਸਡਰ ਸੀ ਉਸ ਚੈਨਲ ਦੇ।
ਹੂੰ ਹਾਂ ਓਕੇ।
ਉਹ ਚੈਨਲ ਅਸੀਂ ਚਲਾਇਆ ਸੀ, ਉਹਦਾ ਸਾਡਾ ਅਹ, ਜਿਹੜਾ ਮੋਟਿਵ ਇਹ ਸੀਗਾ ਵੀ ਜਿਹੜੇ ਵੀ ਬੱਚੇ ਪਿੰਡਾਂ ਦੇ ਵਿੱਚ ਪੜ੍ਹਦੇ ਨੇ, ਵੀ ਜਿਹੜੇ ਅਹ, ਇੱਕ ਤਾਂ ਉਹਨਾਂ ਨੂੰ ਅੰਗਰੇਜ਼ੀ ਦੇ ਕਰਕੇ ਸਮਝ ਨਹੀਂ ਆਉਂਦੀ ਸਾਇੰਸ, ਦੂਜੀ ਗੱਲ ਉਹ ਮਹਿੰਗੀਆਂ ਟਿਊਸ਼ਨਾਂ ਨਹੀਂ ਅਫੋਰਡ ਕਰ ਸਕਦੇ, ਵੀ ਉਹਨਾਂ ਬੱਚਿਆਂ ਲਈ ਆਪਾਂ ਕੀ ਕਰ ਸਕਦੇ ਹਾਂ।
ਹੂੰ ਹਾਂ ਹੂੰ ਹੂੰ
ਫਿਰ ਅਸੀਂ ਸੀਗਾ ਵੀ ਇੱਕ ਚੈਨਲ ਹੋਵੇ ਜਿਹੜਾ ਪੰਜਾਬੀ ਦੇ ਵਿੱਚ ਸਾਰੇ ਵਿਗਿਆਨ ਦੀਆਂ ਜਿਵੇਂ ਫਿਜ਼ਿਕਸ, ਕੈਮਿਸਟਰੀ, ਮੈਥ, ਬਾਇਓਲੋਜੀ ਇਹ ਸਾਰਾ ਪੜ੍ਹਾਵੇ।
ਹੂੰ ਹੂੰ
ਤਾਂ ਉਹ ਚੈਨਲ ਅਸੀਂ ਸ਼ੁਰੂ ਕੀਤਾ ਸੀ ਤੇ ਉਹਦਾ ਚੀਫ ਕੋਆਰਡੀਨੇਟਰ ਮੈਂ ਸੀ। ਉੱਥੇ ਪਾਤਰ ਸਾਹਿਬ ਆਉਂਦੇ ਸੀ ਕਦੀ ਕਦੀ, ਤੇ ਪਾਤਰ ਸਾਹਿਬ ਜਿਵੇਂ ਕਿ ਕਈ ਵਾਰ ਮੇਰੀ ਰਿਕਾਰਡਿੰਗ ਹੋ ਰਹੀ ਹੁੰਦੀ ਸੀ, ਮੇਰੀ ਆਵਾਜ਼ ਜਿਵੇਂ ਉੱਚੀ ਆ, ਉਹਨਾਂ ਨੂੰ ਆਵਾਜ਼ ਬਾਹਰ ਤੱਕ ਵੀ ਆ ਜਾਂਦੀ ਸੀ।
ਹੂੰ ਹੂੰ
ਉਹ ਕਈ ਵਾਰ ਬਾਹਰ ਬੈਠੇ ਹੁੰਦੇ ਸੀ ਤੇ ਮੈਂ ਅੰਦਰ ਰਿਕਾਰਡਿੰਗ ਕਰ ਰਿਹਾ ਹੁੰਦਾ ਸੀ, ਪ੍ਰੋਫੈਸਰ ਔਜਲਾ ਦੇ ਨਾਲ ਬੈਠੇ ਹੁੰਦੇ ਸੀ।
ਹੂੰ ਹੂੰ
ਮੈਂ ਆਇਆ ਬਾਹਰ ਇੱਕ ਦਿਨ ਤੇ ਗੱਲਬਾਤ ਹੋਈ ਸਾਡੀ, ਤੇ ਉਹਨਾਂ ਨੇ, ਪਾਤਰ ਸਾਹਿਬ ਨੇ ਮੈਨੂੰ ਕਿਹਾ ਵੀ ਤੂੰ ਨਾ ਐ ਕਰ ਵੀ ਮੈਂ ਤੈਨੂੰ ਸਵਾਲ ਪੁੱਛਦਾ ਇੱਕ, ਮੈਨੂੰ ਤੂੰ ਇਹ ਸਮਝਾ, ਫਿਜ਼ਿਕਸ ਦਾ ਸਵਾਲ ਆ ਇਹ, ਪਰ ਸਮਝਾਏਗਾ ਪੰਜਾਬੀ 'ਚ, ਵੀ ਮੈਨੂੰ ਪੰਜਾਬੀ 'ਚ ਸਮਝਾ ਸਾਰੀ ਗੱਲ।
ਹੂੰ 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 ਹੂੰ
ਮੈਂ ਕਿਹਾ ਜੀ ਠੀਕ ਆ, ਮੈਂ ਪੰਜਾਬੀ 'ਚ ਪੜ੍ਹਾਉਣਾ, ਮੈਂ ਤਾਂ ਕੋਈ ਗੱਲ ਨਹੀਂ, ਮੈਂ ਪੜ੍ਹਾ ਦੂੰਗਾ।
ਹੂੰ ਹੂੰ ਹਾਂ
ਫਿਰ ਉਹਨਾਂ ਨੇ ਸਵਾਲ ਪੁੱਛਿਆ, ਚਲੋ ਹੁਣ ਉਹਦੀ ਡਿਟੇਲ 'ਚ ਨਾ ਜਾਈਏ ਹਲੇ।
ਹੂੰ ਬਿਲਕੁਲ ਹਾਂ।
ਉਹ ਸਵਾਲ ਨੂੰ ਮੈਂ ਅੱਧਾ ਘੰਟਾ ਮੇਰੇ ਉਹਨਾਂ ਨਾਲ ਗੱਲਬਾਤ ਹੁੰਦੀ ਰਹੀ, ਉਹ ਸਵਾਲ ਤੇ ਫਿਰ ਸਵਾਲ ਪੁੱਛਦੇ ਰਹੇ, ਕੁਝ ਹੋਰ ਪੁੱਛਦੇ ਰਹੇ।
ਹੂੰ
ਉਹ ਬਹੁਤ ਖੁਸ਼ ਹੋਏ ਕਿ ਵੀ ਹਾਂ ਇਹ ਗੱਲ ਤਾਂ ਪੂਰੀ ਐਕਸਪਲੇਨ ਹੋ ਗਈ ਤੇ ਪੰਜਾਬੀ 'ਚ ਹੋ ਗਈ, ਤੇ ਇਹਦੇ ਲਈ ਮੈਨੂੰ ਕਿਸੇ ਦੀ ਲੋੜ ਹੀ ਨਹੀਂ ਪਈ ਅੰਗਰੇਜ਼ੀ ਦੀ, ਕਿਸੇ ਡੈਫੀਨੇਸ਼ਨ ਦੀ ਜਾਂ ਕਿਸੇ ਚੀਜ਼ ਦੀ।
ਹੂੰ ਹੂੰ ਹਾਂ ਹੂੰ
ਫਿਰ ਪਾਤਰ ਸਾਹਿਬ ਨੂੰ ਪ੍ਰੋਫੈਸਰ ਔਜਲਾ ਨੇ ਦੱਸਿਆ ਕਿ ਇਹ ਪ੍ਰਵਾਸੀ ਮਜ਼ਦੂਰ ਦਾ ਬੱਚਾ, ਵੀ ਇਹ ਪੰਜਾਬੀ ਉੱਦਾਂ ਨਹੀਂ ਸੀ, ਪਿੱਛੋਂ ਇਹਦਾ ਪਿਛੋਕੜ ਪਰਿਵਾਰ ਦਾ ਯੂਪੀ ਤੋਂ ਸੀ।
ਹੂੰ ਅੱਛਾ। ਹੂੰ।
ਪਾਤਰ ਸਾਹਿਬ ਨੇ ਉਦੋਂ ਮੈਨੂੰ ਐ ਕਿਹਾ ਵੀ ਤੂੰ ਮੇਰਾ ਆਨੰਦ ਕਿਸ਼ੋਰ ਆ।
ਅੱਛਾ।
ਵੀ ਜਿਹੜੀ ਉਹਨਾਂ ਦੀ ਕਵਿਤਾ ਆ ਕਿ ਵੀ ਊੜਾ ਐੜਾ ਪੜਨ ਵਾਲੇ ਤਾਂ ਬੱਚੇ ਜਿਹੜੇ ਨੇ ਉਹ ਹੁਣ ਪ੍ਰਵਾਸੀਆਂ ਦੇ ਬੱਚੇ ਨੇ, ਸਾਡੇ ਵਾਲੇ ਪੜ੍ਹਦੇ ਨੇ A B C D।
ਹਾਂ ਹਾਂ ਬਿਲਕੁਲ।
ਠੀਕ ਆ। ਉੱਥੇ ਵੀ ਉਹ ਵੀ ਵਾਕਿਆ ਹੀ ਕਿ ਵੀ ਮਤਲਬ ਅਸਲ ਵਿੱਚ ਕੀ ਹੈ ਕਿ ਹੁਣ ਜਿਹੜੇ ਲੋਕ ਕਹਿੰਦੇ ਨੇ ਕਿ ਪੰਜਾਬੀ ਦਾ ਜੇ ਭਲਾ ਕਰਨਾ ਆ, ਪੰਜਾਬੀਅਤ ਦਾ ਜੇ ਭਲਾ ਕਰਨਾ ਆ, ਤਾਂ ਸਾਨੂੰ ਯੂਪੀ ਬਿਹਾਰ ਵਾਲੇ ਤਾਂ ਇੱਥੋਂ ਭਜਾ ਦੇਣੇ ਚਾਹੀਦੇ ਆ, ਫਿਰ ਸਾਨੂੰ ਵੀ ਭਜਾ ਦੇਣਾ ਚਾਹੀਦਾ, ਹਨਾ।
ਹੂੰ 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 ਬਿਲਕੁਲ ਬਿਲਕੁਲ। ਮੈਂ ਇਸ ਦੀ ਹੋਰ ਡਿਟੇਲ 'ਚ ਜਾਣਾ ਚਾਹੂੰਗਾ। ਜਿਵੇਂ ਤੁਸੀਂ ਪੰਜਾਬੀ ਦੇ ਵਿੱਚ ਹਨਾ ਸਾਇੰਸ ਪੜ੍ਹਾਉਂਦੇ ਹੋ, ਭੌਤਿਕ ਵਿਗਿਆਨ ਪੜ੍ਹਾਉਂਦੇ ਹੋ, ਇਹਦੇ ਨਾਲ ਪੰਜਾਬੀ ਕਿਵੇਂ ਅਮੀਰ ਹੁੰਦੀ ਆ, ਤੁਹਾਡਾ ਕੀ ਤਜਰਬਾ ਰਿਹਾ ਇਹਦੇ ਵਿੱਚ?
ਜਿਵੇਂ ਦੇਖੋ, ਮੈਂ ਪਹਿਲਾਂ ਤਾਂ ਤੁਹਾਨੂੰ ਇਹ ਕਿਹਾ ਕਿ ਮੈਂ ਇਹ ਆਪਣੀ ਸੁਵਿਧਾ ਵਿੱਚੋਂ ਹੀ ਸ਼ੁਰੂ ਕੀਤਾ ਸੀ ਕਿ ਵੀ ਮੇਰੀ ਸੁਵਿਧਾ ਸੀ ਪੰਜਾਬੀ ਚ ਪੜ੍ਹਾਉਣਾ, ਮੈਨੂੰ ਕੋਈ ਭਾਸ਼ਾ ਵਿਗਿਆਨ ਦਾ ਕੋਈ ਇਹਦੀ ਜਾਣਕਾਰੀ ਨਹੀਂ ਸੀ ਕਿ ਵੀ ਇਹ ਪੰਜਾਬੀ ਚ ਪੜ੍ਹਾਉਣਾ ਚਾਹੀਦਾ ਹੀ ਹੈ।
ਹੂੰ ਜੀ ਬਿਲਕੁਲ। ਹੂੰ ਹਾਂ ਹੂੰ
ਫਿਰ ਪੱਖੋਵਾਲ ਪਿੰਡ ਦੇ ਵਿੱਚ ਨਾ ਇੱਕ ਲੈਕਚਰ ਹੋਇਆ ਸੀ ਮਾਤ ਭਾਸ਼ਾ ਦੇ ਬਾਰੇ।
ਹੂੰ ਓਕੇ।
ਉਹ ਲੈਕਚਰ ਸੀਗਾ ਡਾਕਟਰ ਜੋਗਾ ਸਿੰਘ ਜੀ ਦਾ, ਜਿਹੜੇ ਹਾਂ ਭਾਸ਼ਾ ਵਿਗਿਆਨੀ ਨੇ, ਲੈਂਗੁਏਜ ਸਾਇੰਟਿਸਟ ਨੇ।
ਜੇ ਭਾਸ਼ਾ ਵਿਗਿਆਨੀ ਨੇ। ਹਾਂ। ਹੂੰ ਹੂੰ
ਉਹ ਮੈਨੂੰ ਪਹਿਲੀ ਗੱਲ ਤਾਂ ਮੈਨੂੰ ਉਦੋਂ ਪਤਾ ਲੱਗਿਆ ਕਿ ਭਾਸ਼ਾ ਦਾ ਵੀ ਵਿਗਿਆਨ ਹੁੰਦਾ ਹੈ ਕੋਈ, ਤੇ ਲਿੰਗੁਇਸਟਿਕ ਵੀ ਕੋਈ ਮਤਲਬ ਸ਼ੈ ਹੈ ਕੋਈ।
ਹੂੰ
ਉਹ ਸ਼ਬਦ ਪਹਿਲੀ ਵਾਰ ਮੈਂ ਸੁਣਿਆ ਸੀ, ਕਿਉਂਕਿ ਸਾਡਾ ਸਾਡਾ ਵਿਗਿਆਨ ਦੇ ਵਿੱਚ ਬਹੁਤਾ ਜ਼ਿਆਦਾ ਵਾਹ ਪਿਆ ਨਹੀਂ ਸੀ ਹੈ।
ਹੂੰ ਹੂੰ
ਉਹਨਾਂ ਦਾ ਲੈਕਚਰ ਮੈਂ ਸੁਣਿਆ, ਉਹ ਲੈਕਚਰ ਦਿੰਦੇ ਦਿੰਦੇ ਉਹ ਕਾਫੀ ਭਾਵੁਕ ਹੋ ਗਏ ਸੀ।
ਹੂੰ
ਮੈਂ ਉਦੋਂ ਬੜਾ ਹੋਇਆ, ਮੈਂ ਕਿਹਾ ਵੀ ਭਾਸ਼ਾ ਦੇ ਪ੍ਰਤੀ ਬੰਦਾ ਬਹੁਤ ਜ਼ਿਆਦਾ ਇਮੋਸ਼ਨਲ ਵੀ ਹੋ ਸਕਦਾ ਕੋਈ।
ਹੂੰ
ਤੇ ਫਿਰ ਮੈਂ ਪੂਰੇ ਲੈਕਚਰ ਦੇ ਵਿੱਚ ਨਾਲ ਜੁੜਿਆ ਰਿਹਾ ਤੇ ਮੈਂ ਹੈਰਾਨ ਹੋ ਗਿਆ, ਜੋ ਜੋ ਕਹਿ ਰਹੇ ਸੀ ਉਹ ਉਹੀ ਮੈਂ ਕਰ ਰਿਹਾ ਸੀ, ਤੇ ਉਹਦੇ ਮੈਨੂੰ ਰਿਜ਼ਲਟ ਵੀ ਮਿਲ ਰਹੇ ਸੀ ਬੜੇ ਵਧੀਆ।
ਹੂੰ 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 ਹਾਂ। ਉਦੋਂ ਤੁਹਾਨੂੰ ਇਹ ਨਹੀਂ ਸੀ ਪਤਾ ਵੀ ਕੋਈ ਸਿਧਾਂਤਕ ਪੱਖ ਦਾ ਹੈ, ਤੁਸੀਂ ਬਸ ਨੈਚੁਰਲ ਕਰ ਰਹੇ ਸੀ।
ਮੈਂ ਕਿਹਾ ਵੀ ਇਹਦਾ ਕੋਈ ਵੀ ਮੈਂ ਤਾਂ ਉਹੀ ਕਰੀ ਜਾ ਰਿਹਾ ਸੀ ਬਸ।
ਹੂੰ
ਉਦੋਂ ਤੋਂ ਬਾਅਦ ਫਿਰ ਮੈਂ ਬੜਾ ਹੋਇਆ ਤੇ ਮੈਂ ਜੋਗਾ ਸਿੰਘ ਜੀ ਦਾ ਦਿਮਾਗ 'ਚ ਰੱਖਦਾ ਸੀ ਹਮੇਸ਼ਾ ਵੀ ਯਾਰ ਵੀ ਇਹ ਤਾਂ ਵਿਗਿਆਨ ਆ।
ਹੂੰ
ਫਿਰ ਜੋਗਾ ਸਿੰਘ ਜੀ ਨਾਲ ਇੱਕ ਵਾਰ ਮੇਰੀ ਗੱਲ ਹੋਈ ਤੇ ਮੈਂ ਉਹਨਾਂ ਨੂੰ ਸਾਰੀ ਗੱਲਬਾਤ ਦੱਸੀ ਕਿ ਇਦਾਂ ਮਤਲਬ ਵੀ ਮੈਂ ਮੈਂ ਤਾਂ ਪੰਜਾਬੀ 'ਚ ਪੜ੍ਹਾਉਣਾ ਆ ਤੇ ਤੁਹਾਡਾ ਮੈਂ ਲੈਕਚਰ ਸੁਣਿਆ ਸੀ ਵੀ ਉਹਦੇ 'ਚ ਮੈਨੂੰ ਸਮਝ ਆਇਆ ਵੀ ਵੀ ਜੋ ਮੈਂ ਪੜ੍ਹਾਉਣਾ, ਜੋ ਮੈਂ ਕਰਦਾ, ਉਹ ਤੁਸੀਂ ਵਿਗਿਆਨਕ ਤੌਰ ਤੇ ਸਹੀ ਦੱਸ ਰਹੇ ਹੋ ਮਤਲਬ ਉਸ ਚੀਜ਼ ਨੂੰ।
ਹੂੰ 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 ਉਹ ਠੀਕ ਕਰ ਰਹੇ। ਹਾਂ।
ਜਦ ਕਿ ਮੈਨੂੰ ਇਹ ਲੱਗਦਾ ਸੀ ਵੀ ਜਿਹੜੇ ਅਧਿਆਪਕ ਅੰਗਰੇਜ਼ੀ ਵਿੱਚ ਪੜ੍ਹਾਉਂਦੇ ਆ ਵੀ ਸ਼ਾਇਦ ਉਹ ਕਿਸੇ ਹੋਰ ਦਰਜੇ ਦੇ ਨੇ ਤੇ ਮੈਂ ਸ਼ਾਇਦ ਥੋੜਾ ਜਿਹਾ ਨੀਵਾਂ ਆ ਤਾਂ ਕਰਕੇ ਵੀ ਮੈਂ ਐ ਪੜ੍ਹਾਉਣਾ ਆ।
ਹੂੰ ਨਹੀਂ ਮੈਂ ਤੋਂ ਹਾਂ ਹਾਂ
ਤੇ ਉਦੋਂ ਮੈਨੂੰ ਪਤਾ ਲੱਗਿਆ ਵੀ ਇਹ ਗੱਲ ਇਸ ਤਰ੍ਹਾਂ ਹੀ ਢੁਕਵੀਂ। ਫਿਰ ਮੈਂ ਧਿਆਨ ਨਾਲ ਫਿਰ ਮੈਂ ਥੋੜਾ ਕੌਨਸ਼ੀਅਸ ਹੋ ਗਿਆ ਇਹਦੇ ਬਾਰੇ ਵੀ ਵੀ ਸਹੀ ਵਿੱਚ ਵੀ ਪੰਜਾਬੀ ਚ ਹੀ ਸਮਝ ਆਏਗਾ।
ਹੂੰ ਹਾਂ ਜੀ।
ਫਿਰ ਮੈਂ ਕਈ ਅਧਿਆਪਕ ਦੇਖੇ ਵੀ ਜਿਹੜੇ ਲੁਧਿਆਣੇ ਦੇ ਵਿੱਚ ਵੀ, ਮੈਂ ਲੁਧਿਆਣੇ ਜਿਵੇਂ ਰਹਿਣਾ, ਕਿ ਜਿਹੜੇ ਵਧੀਆ ਟੀਚਰ ਨੇ ਉਹ ਸਾਰੇ ਇੱਥੇ ਦੀ ਲੋਕਲ ਭਾਸ਼ਾ ਵਿੱਚ ਹੀ ਪੜ੍ਹਾਉਂਦੇ ਨੇ, ਜਾਂ ਪੰਜਾਬੀ ਚ ਪੜ੍ਹਾਉਂਦੇ ਨੇ, ਜਾਂ ਫਿਰ ਜਿਨ੍ਹਾਂ ਜਿਹੜੇ ਹਿੰਦੀ ਚ ਵੀ ਉਹ ਕਰਨੇ ਉਹ ਹਿੰਦੀ ਚ ਪੜ੍ਹਾਉਂਦੇ ਨੇ।
ਹੂੰ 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 ਜੀ।
ਵਧੀਆ ਟੀਚਰ ਜਿਹੜੇ ਬਹੁਤ ਵਧੀਆ, ਜਿਹੜੇ ਮਸ਼ਹੂਰ ਟੀਚਰ ਜਿਨ੍ਹਾਂ ਕੋਲ ਉਹ ਸਾਰੇ ਬੱਚੇ ਕਨਵੈਂਟਾਂ ਵਾਲੇ ਜਾਂ ਵੱਡੇ ਸਕੂਲਾਂ ਵਾਲੇ ਅੰਗਰੇਜ਼ੀ ਮਾਧਿਅਮ ਵਾਲੇ ਟਿਊਸ਼ਨ ਪੜ੍ਹਨ ਜਾਂਦੇ ਨੇ, ਕਿਉਂਕਿ ਉਹਨਾਂ ਨੂੰ ਸਕੂਲੇ ਸਮਝ ਨਹੀਂ ਆਇਆ ਹੁੰਦਾ ਕੁਝ, ਤੇ ਉਹ ਜਿਹੜੇ ਟੀਚਰ ਕੋਲ ਜਾਂਦੇ ਨੇ ਉੱਥੇ ਉਹ ਰੀਜਨਲ ਭਾਸ਼ਾ ਵਿੱਚ ਹੀ ਗੱਲ ਕਰਦਾ ਹੈ ਟੀਚਰ, ਤੇ ਉਹੀ ਟੀਚਰ ਮਸ਼ਹੂਰ ਨੇ, ਉਹੀ ਬੱਚਿਆਂ ਦੇ ਨੇੜੇ ਨੇ, ਉਹਨਾਂ ਨਾਲ ਹੀ ਬੱਚਿਆਂ ਦੇ ਰਿਸ਼ਤੇ ਬਣੇ ਨੇ ਵਧੀਆ, ਤੇ ਉਹੀ ਬੱਚੇ ਅੱਗੇ ਕਾਮਯਾਬ ਵੀ ਹੋਏ।
ਹੂੰ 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 ਬਿਲਕੁਲ। ਹੂੰ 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 ਬੱਚੇ ਡਿਮਾਂਡ ਕਰਦੇ ਆ ਵੀ ਇਹ ਟੀਚਰ ਹੀ ਸਾਨੂੰ ਪੜ੍ਹਾਉਣਾ ਚਾਹੀਦਾ। ਮੇਰੇ ਵੀ ਦੋਸਤ ਆ, ਬ੍ਰਾਈਟ ਅਕੈਡਮੀ ਪੜ੍ਹਾਉਂਦੇ ਆ, ਉਹ ਉਹ ਪੰਜਾਬੀ ਚ ਪੜ੍ਹਾਉਂਦੇ ਨੇ ਤੇ ਬੱਚੇ ਡਿਮਾਂਡ ਕਰਦੇ ਨੇ ਸਾਨੂੰ ਉਹੀ ਟੀਚਰ ਪੜ੍ਹਾਵੇ ਆ ਕੇ, ਜਾਣੀ ਪੰਜਾਬੀ ਦੇ ਵਿੱਚ।
ਹਾਂ ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ।